ਸਵਾਗਤ ਹੈ ਜੀ ਇੱਕ ਵਾਰ ਸਾਰੇ ਕਿਸਾਨ ਵੀਰਾਂ ਦਾ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜਲੰਧਰ ਦੇ ਪਿੰਡ ਬਡਾਲਾ ਦੇ ਵਿੱਚ, ਆਪਣੇ ਪੰਜਾਬ ਦੀ ਸਭ ਤੋਂ ਮਸ਼ਹੂਰ ਕੰਪਨੀ Rotavator ਬਣਾਉਣ ਵਾਲੀ Sonalika ਦੇ ਪ੍ਰੋਡਕਟ ਦੇ ਨਾਲ। ਮੈਂ ਤੁਹਾਨੂੰ ਪ੍ਰੋਡਕਟ ਦੇ ਬਾਰੇ ਦੇ ਵਿੱਚ ਅੱਜ ਜੋ ਆ ਉਹ ਵਿਸਤਾਰ ਨਾਲ ਦੱਸਣਾ ਚਾਹਾਂਗਾ ਕਿ ਆ ਆਪਣੇ ਫਾਰਮਰ ਕਿਸਾਨ ਜਿਹੜੇ ਕਿ ਆਲੂ ਦੀ ਪਟਾਈ ਤੋਂ ਬਾਅਦ ਮੱਕੀ ਦੀ ਤਿਆਰੀ ਕਰ ਰਹੇ ਹੈਗੇ ਆ, ਇਹਨਾਂ ਨੇ ਸਾਡਾ 9 ਫੁੱਟ ਦਾ ਚੈਲੰਜਰ ਅਲਫਾ ਮਾਡਲ ਜਿਹੜਾ ਆ 3-4 ਮਹੀਨੇ ਪਹਿਲੇ ਹੀ ਜਿਹੜਾ ਆ ਕੰਪਨੀ ਤੋਂ ਲੈ ਕੇ ਆਏ ਹੈਗੇ ਆ, ਤੇ ਅੱਜ ਮੱਕੀ ਦੇ ਖੇਤ ਦੀ ਤਿਆਰੀ ਦੇ ਵਿੱਚ ਜਿਹੜਾ ਆ ਅੱਜ ਆਪਾਂ ਇਹਨਾਂ ਕੋਲ ਆਏ ਹੈਗੇ ਆ। ਆ ਆਪਣੇ ਡਰਾਈਵਰ ਭਾਈ ਹੈਗੇ ਆ ਸੰਦੀਪ ਜੀ, ਜਿਹੜਾ ਕਿ ਆਪਣੇ ਟਰੈਕਟਰ ਦੇ ਨਾਲ Rotavator ਜਿਹੜਾ ਆ ਖੇਤ ਦੇ ਵਿੱਚ ਚਲਾ ਰਹੇ ਸੀਗੇ ਜੀ, ਤੇ ਇਹਨਾਂ ਦੀ ਜ਼ੁਬਾਨੀ ਆਪਾਂ ਪ੍ਰੋਡਕਟ ਦੀ ਫੀਡਬੈਕ ਜੋ ਆ ਉਹ ਪਤਾ ਕਰਾਂਗੇ ਜੀ। ਭਾਈ ਸਤਿ ਸ੍ਰੀ ਅਕਾਲ ਜੀ। ਵੀਰ ਜੀ ਆਪਣਾ ਨਾਮ ਦੱਸੋ।
ਸੰਦੀਪ।
ਸੰਦੀਪ ਜੀ, ਰਹਿਣ ਵਾਲੇ ਕਿੱਥੇ ਦੇ ਭਾਜੀ?
ਆਪਾਂ ਰਾਂਚੀ ਦੇ ਜੀ।
ਕਿਆ ਬਾਤ ਹੈ, ਰਾਂਚੀ ਦੇ?
ਹਾਂਜੀ।
ਬਹੁਤ ਦੂਰ ਤੋਂ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਟਰੈਕਟਰ ਦੀ ਡਰਾਈਵਿੰਗ ਕਰਦੇ ਹੋ?
ਹਾਂਜੀ ਹਾਂਜੀ, ਡਰਾਈਵਿੰਗ ਕਰ।
ਓਕੇ, ਤੇ ਆਹ Rotavator ਦੇ ਬਾਰੇ ਚ ਤੁਸੀਂ ਜਾਣਦੇ ਹੋ ਜੀ?
ਹਾਂਜੀ।
ਜਾਣਦੇ ਆ। ਹਾਂ, ਆਹ 9 ਫੁੱਟ ਦਾ Rotavator ਤੁਸੀਂ ਟਰੈਕਟਰ ਤੇ ਚਲਾ ਰਹੇ ਹੋ ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਚਲਾ
ਤੇ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਜੀ Sonalika Rotavator ਚਲਾਉਂਦੇ ਹੋਏ ਜੀ?
ਵਧੀਆ ਚੱਲ ਰਿਹਾ ਜੀ Sonalika Rotavator.
ਹਾਂਜੀ।
ਸਮੂਥ ਚੱਲ ਰਿਹਾ, ਟਰੈਕਟਰ ਵੀ ਵਧੀਆ ਚੱਲ ਰਿਹਾ, ਉਨਾ ਕਾ ਜ਼ੋਰ ਨਹੀਂ ਲੱਗਦਾ ਹੈਗਾ ਹੈ, ਵਧੀਆ ਚੱਲਦਾ ਹੈ।
ਓਕੇ ਓਕੇ।
ਹਾਂਜੀ।
ਤੇ ਤੁਸੀਂ ਹੁਣ ਆ ਖੇਤ ਦੇ ਵਿੱਚ ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੋ ਜੀ?
ਇਹ ਆਪਾਂ ਮੱਕੀ ਦੀ ਤਿਆਰੀ ਕਰ ਰਹੇ ਹਾਂ।
ਅੱਛਾ, ਮੱਕੀ ਲਾਉਂਗੇ ਜੀ ਇਸ ਤੋਂ ਬਾਅਦ?
ਹਾਂਜੀ ਹਾਂਜੀ।
ਹਾਂਜੀ। ਤੇ ਖੇਤ ਤਾਂ ਜਮਾ ਜੋ ਆ ਉਹ ਮਿੱਟੀ ਦੇਖੋ ਕਿੱਦਾਂ ਭੁਰਭੁਰੀ ਜਿਹੜੀ ਆ ਬਣਾ ਦਿੰਦਾ ਹੈ ਜੀ।
ਹਾਂਜੀ ਹਾਂਜੀ, ਆਹ ਭੁਰਭੁਰੀ ਬਣਾਤੀ ਹੈ ਮਿੱਟੀ।
ਅੱਛਾ ਜੀ।
ਹਾਂਜੀ।
ਤੇ ਆਹ ਦੇਖੋ ਤੁਸੀਂ ਜੋ ਆਪਾਂ ਮਿੱਟੀ ਦੀ ਕਿਸਮ ਜੀ ਤਿਆਰ ਕੀਤੀ ਹੋਈ, ਇਹ ਕਿੰਨੇ ਇੰਚ ਜਿਹੜੀ ਹੈ ਡੈਪਥ ਜਿਹੜੀ ਹੈ ਕੱਢ ਦਿੰਦਾ ਜੀ?
ਇਹ ਆਪਣੇ ਉੱਤੇ ਹੀ ਹੈਗਾ ਆ।